ਪੰਜਾਬ ਸਰਕਾਰ ਆਪਕੇ ਦੁਆਰ ਦੀ ਮੁਹਿੰਮ ਤਹਿਤ Ludhiana ਦੇ ਵਾਰਡ ਨੰਬਰ ਤਿਹੱਤਰ ਦੇ ਵਿੱਚ ਹਲਕਾ ਵਿਧਾਇਕ ਗੁਰਪ੍ਰੀਤ ਗੋਗੀ ਦੀ ਅਗਵਾਈ ਹੇਠ ਮਾਨ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਤਹਿਤ ਇਹ ਆਪ ਲੋਕਾਂ ਨੂੰ ਤਰਤਾਲੀ ਸੇਵਾਵਾਂ ਘਰ ਘਰ ਪਹੁੰਚਾਉਣ ਦੇ ਲਈ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਵਿਭਾਗਾਂ ਦੇ ਸਰਕਾਰੀ ਅਧਿਕਾਰੀ ਅਤੇ ਕਰਮਚਾਰੀਆਂ ਨੇ ਸ਼ਿਰਕਤ ਕਰਕੇ ਆਮ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਮੌਕੇ ਤੇ ਹੀ ਹੱਲ ਕੀਤਾ ਹੈ।
ਜਿਹੜਾ ਅੱਜ ਕੈਂਪ ਲਗਾਇਆ ਜਾ ਰਿਹਾ ਸਰਕਾਰ ਆਪਕੇ ਦੁਆਰ ਦੇ ਤਹਿਤ ਇੱਕ ਜ਼ੀਰੋ ਸੱਤ ਛੇ ਦੇ ਤਹਿਤ, ਜੋ ਚੁਤਾਲੀ ਤਰ੍ਹਾਂ ਦੀਆਂ ਅਸੀਂ ਲੋਕਾਂ ਨੂੰ ਸੁਵਿਧਾਵਾਂ ਘਰ ਬੈਠੇ ਦੇਣੀਆਂ ਦੇਣ ਲੱਗੀ ਆ ਸਰਕਾਰ, ਜੋ ਕਿ ਅੱਜ ਤੱਕ ਕਿਸੇ ਪੁਰਾਣੀ ਸਰਕਾਰ ਨੇ ਉਦਮ ਨਹੀਂ ਕੀਤਾ। ਕਿਉਂਕਿ ਆਮ ਦੇਖਿਆ ਵੀ ਜਿਹੜੇ ਲੋਕ ਸਰਕਾਰਾਂ ਬਣਾਉਂਦੇ ਨੇ, ਉਹ ਲਾਈਨਾਂ 'ਚ ਖੜ੍ਹੇ ਹੁੰਦੇ ਨੇ, ਬਾਬੂ ਦੀਆਂ ਮਿੰਨਤਾਂ ਕਰਦੇ ਨੇ, ਬਾਅਦ 'ਚ ਉੱਥੇ ਰਿਸ਼ਵਤਖੋਰੀ ਚੱਲਦੀ ਆ, ਬੜਾ ਕੁਝ ਚੱਲਦਾ। ਉਹ ਹੁਣ ਆਮ ਇੱਕ ਛੱਤ ਦੇ ਥੱਲੇ ਸਾਰੇ ਡਿਪਾਰਟਮੈਂਟ ਇੱਥੇ ਬੈਠੇ ਨੇ। ਤੁਸੀਂ ਦੇਖੋ, ਸਾਰੇ ਇੰਸਟੈਂਟਲੀ ਕੰਮ ਫੌਰੀ ਤੌਰ 'ਤੇ ਆਪਣੇ ਲਾਭਪਾਤਰੀ ਆਪਣੇ ਕੰਮ ਕਰਵਾ ਕੇ ਖੁਸ਼ੀ-ਖੁਸ਼ੀ ਇੱਥੋਂ ਜਾ ਰਹੇ ਨੇ ਔਰ ਇੱਥੇ ਕੋਈ ਲਾਈਨ ਨਹੀਂ, ਕੋਈ ਇੱਥੇ ਕੋਈ ਸਭ ਇੱਥੇ ਪਾਣੀ ਪੀਣ ਦਾ ਵੀ ਪ੍ਰਬੰਧ ਆ। ਬਾਹਰ ਤੁਸੀਂ ਦੇਖੋ, ਮੇਰੀ ਇੱਕ ਆਪਣੀ ਕਲੀਨਿਕ ਔਨ ਵੀਲ ਬੱਸ ਵੀ ਖੜ੍ਹੀ ਆ, ਜੋ ਕਿ ਕਿਸੇ ਨੇ ਦਵਾਈ ਵੀ ਲੈਣੀ ਆ, ਅਸੀਂ ਉਹ ਵੀ ਫ੍ਰੀ ਦੇ ਰਹੇ ਹਾਂ। ਕਿਸੇ ਨੇ ਬਲੱਡ ਟੈਸਟ ਕਰਾਉਣੇ ਆ, ਉਹ ਵੀ ਫ੍ਰੀ ਕਰ ਰਹੇ ਹਾਂ। ਮਤਲਬ ਇਹ ਇੱਕ ਜੋ ਬਦਲਾਅ ਲਿਆਂਦਾ ਲੋਕਾਂ ਨੇ, ਇਹ ਹੁਣ ਲੋਕਾਂ ਦਾ ਸੁਪਨਾ ਸਾਕਾਰ ਕਰਨਾ ਸਾਡਾ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਕਰ ਰਹੇ ਹਾਂ।
Ludhiana ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਿਹੜਾ ਸਾਡੇ ਸੀਐਮ ਮਾਨ ਸਾਹਿਬ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਹਰ ਸਰਕਾਰੀ ਅਧਿਕਾਰੀ ਕਰਮਚਾਰੀ ਲੋਕਾਂ ਦੇ ਘਰ ਜਾ ਕੇ ਕੰਮ ਕਰੂਗਾ, ਉਹਦੇ ਅਧੀਨ ਪਹਿਲਾਂ ਸੀਐਮ ਸਾਹਿਬ ਵੱਲੋਂ ਟੋਲ ਫ੍ਰੀ ਨੰਬਰ ਦਸ ਛਿਹੱਤਰ ਸ਼ੁਰੂ ਕੀਤਾ ਗਿਆ ਸੀ, ਜਿਹਦੇ ਅਧੀਨ ਪੰਤਾਲੀ ਸਰਵਿਸਿਜ਼ ਦਿੱਤੀਆਂ ਗਈਆਂ ਸੀਗੀਆਂ। ਅੱਜ ਉਹਨੂੰ ਹੋਰ ਵੱਡਾ ਕਰਦੇ ਹੋਏ ਜਿਹੜੇ ਇਹ ਹਰੇਕ ਹਲਕੇ ਦੇ ਵਿੱਚ, ਹਰੇਕ ਵਾਰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਮਾਨ ਸਾਹਿਬ ਦੇ ਸੁਪਨੇ ਨੂੰ ਪੂਰਾ ਕਰਦੇ ਹੋਏ ਕੈਂਪ ਲਾਏ ਜਾ ਰਹੇ ਨੇ। ਇਹ ਕੈਂਪ ਇੱਕ ਜਿਵੇਂ ਕਹ ਲਓ ਰੈਵੋਲੂਸ਼ਨ ਹੈ। ਲੋਕਾਂ ਨੂੰ ਬੜੀ ਵਧੀਆ, ਬੜੀ ਵੱਡੀ ਫੈਸਿਲਿਟੀ ਮਿਲ ਰਹੀ ਹੈ।
ਨਮਸਕਾਰ ਜੀ, ਮੈਂ ਪਹਿਲਾਂ ਤਾਂ Ludhiana ਵਾਸੀਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦਾ। ਮੇਰਾ ਨਾਮ ਜੀ ਹੇਮੰਤ ਗੋਇਲ। ਅੱਜ ਵਾਰਡ ਨੰਬਰ ਤਿਹੱਤਰ ਦੇ ਵਿੱਚ ਸ਼ਾਮ ਨਗਰ ਸ਼੍ਰੀ ਰਾਮ ਭਵਨ ਧਰਮਸ਼ਾਲਾ 'ਚ ਕੈਂਪ ਲਗਾਇਆ ਗਿਆ, ਜੋ ਕਿ ਸਾਡੇ ਸੀਐਮ ਮਾਨ ਸਾਹਿਬ ਨੇ ਦਸ ਛਿਹੱਤਰ ਨੰਬਰ ਚਲਾਇਆ ਸੀ, ਜਿਹਦੇ 'ਚ ਤਰਤਾਲੀ ਸੇਵਾਵਾਂ ਲੋਕਾਂ ਨੂੰ ਦੇਣ ਵਾਸਤੇ। ਉਹਦੇ ਰਿਗਾਰਡਿੰਗ ਅੱਜ ਕੈਂਪ ਲਾਇਆ, ਜਿਹਦੇ ਵਿੱਚ ਅਸੀਂ ਅਲੱਗ-ਅਲੱਗ ਡਿਪਾਰਟਮੈਂਟ ਦੇ ਤਰਤਾਲੀ ਡਿਪਾਰਟਮੈਂਟ ਦੇ ਅਫਸਰ ਇੱਥੇ ਆ ਕੇ ਸਾਡੇ ਕੋਲ ਬੈਠੇ ਨੇ, ਜਿੱਦਾਂ ਕਈਆਂ ਦਾ ਪੈਨਸ਼ਨਾਂ ਦਾ ਕੰਮ, ਕਾਰਪੋਰੇਸ਼ਨ ਦਾ ਕੰਮ, ਬਿਜਲੀ ਬਿੱਲ ਦਾ ਕੰਮ ਜੀ, ਹੋਰ ਵੀ ਫੂਡ ਸਪਲਾਈ ਦਾ ਕੰਮ, ਸਾਰੇ ਡਿਪਾਰਟਮੈਂਟ ਦੇ ਇੱਥੇ ਅਫਸਰ ਆ ਕੇ ਸਾਡੇ ਕੋਲ ਬੈਠੇ ਨੇ ਕਿ ਲੋਕਾਂ ਦੀ ਸ- ਆਪਣਾ ਸੇਵਾ ਕਰ ਸਕਣ ਤੇ ਲੋਕਾਂ ਦੇ ਜਿਹੜੇ ਕੰਮ ਪੈਂਡਿੰਗ ਨੇ ਕਾਰਪੋਰੇਸ਼ਨ ਦੇ, ਬਿਜਲੀ ਬਿੱਲਾਂ ਦੇ, ਉਹ ਇੱਥੇ ਆ ਕੇ ਮੁਕੰਮਲ ਕਰ ਸਕਣ ਜੀ।
ਆਉਣ ਵਾਲੇ ਸਮੇਂ 'ਚ ਇੱਦਾਂ ਦੇ ਕੈਂਪ ਚੱਲਦੇ ਰਹਿਣਗੇ?
ਆਉਣ ਵਾਲੇ ਸਮੇਂ ਇਹ ਤਾਂ ਜੀ ਲਗਾਤਾਰ ਹਫਤੇ ਦਸ ਦਿਨ ਬਾਅਦ ਕੈਂਪ ਲੱਗਿਆ ਕਰੂਗਾ ਜੀ। ਅਸੀਂ ਲੋਕਾਂ ਨੂੰ ਇਹ ਕਹਿੰਦੇ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਲੈਣ ਇੱਥੇ ਆ ਕੇ। ਜੋ ਤੁਹਾਨੂੰ ਪਹਿਲਾਂ ਦ- ਸਰਕਾਰੀ ਦਫ਼ਤਰਾਂ 'ਚ ਜਾ ਕੇ ਧੱਕੇ ਖਾਣੇ ਪੈਂਦੇ ਸੀਗੇ, ਉਹ ਹੁਣ ਇੱਥੇ ਸਰਕਾਰੀ ਅਫਸਰ ਆ ਕੇ ਇੱਥੇ ਤੁਹਾਨੂੰ ਸੁਵਿਧਾ ਦੇ ਰਹੇ ਨੇ, ਇਸ ਦਾ ਲਾਭ ਚੱਕਣ ਜੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।